ਤੇਰੀ ਵੇ ਤੇਰੀ ਲੰਡਣ ਮੰਗਾਈ ਆ, ਤੇਰੀ ਵੇ ਤੇਰੀ ਲੰਡਣ ਮੰਗਾਈ ਆ। ਬੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਉਤਾਰ ਕੇ, ਬੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਉਤਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆਂ ਲਲਕਾਰ ਕੇ।
ਵੇ ਕੀ ਚੀਰਦਾ ਨੀ ਏ ਅੰਬੀਆਂ ਦੇ ਬੂਰ ਵੇ ਨਾ ਮਾਰ ਵੇਰੀਆ, ਪੇਕੇ ਚੰਦਰੀ ਦੇ ਦੂਰ ਵੇ ਨਾ ਮਾਰ ਵੇਰੀਆ।
ਤੁਸੀਂ ਤੀਆਂ ਦਾ ਪ੍ਰੋਗਰਾਮ ਕੀਤਾ ਤੁਹਾਡੇ ਪਿੰਡ ਸੱਦਾ ਸਿੰਘ ਵਾਲਾ ਵਿਖੇ, ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਰਿਹਾ? ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਆਇਆਂ ਨੂੰ ਜੀ ਤੁਹਾਨੂੰ ਸਾਰਿਆਂ ਨੂੰ। ਸਾਡੇ ਪਿੰਡ ਬਹੁਤ ਵਧੀਆ ਪ੍ਰੋਗਰਾਮ ਹੋਏ ਤੀਆਂ ਦਾ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਜੀ ਸਾਨੂੰ। ਬਾਈ ਬੁੱਧ ਸਿੰਘ, ਬਾਈ ਜੈਬ ਸਿੰਘ, ਬਾਈ ਸਮਰਿੱਤ ਸਿੰਘ, ਹਰਪ੍ਰੀਤ ਸਿੰਘ ਫੌਜੀ, ਸਾਰਿਆਂ ਨੇ ਵਧੀਆ ਸਾਥ ਦਿੱਤਾ ਜੀ ਸਾਨੂੰ।
ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਇਹ ਕਿੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ?
ਅਸੀਂ ਕਹਿੰਦੇ ਸਾਨੂੰ ਪੁਰਾਣੇ ਵਿਰਸੇ ਨਾਲ ਜੁੜਨਾ ਚਾਹੀਦਾ ਜੀ, ਵੀ ਅਸੀਂ ਇਹ ਵਿਰਸਾ ਭੁੱਲਦੇ ਜਾਂਦੇ, ਸਾਨੂੰ ਸਾਰਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਜੀ।
ਹਾਂਜੀ, ਅੱਜ ਤੁਸੀਂ ਤੀਆਂ ਦਾ ਪ੍ਰੋਗਰਾਮ ਕੀਤਾ, ਉਹਦੇ ਬਾਰੇ ਕੀ ਕਿਸੇ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀਰ ਜੀ, ਅੱਜ ਕੱਲ੍ਹ ਦੀਆਂ ਕੁੜੀਆਂ ਡੀਜਿਆਂ 'ਤੇ ਤਾਂ ਮਤਲਬ ਕਿ ਬਹੁਤ ਨੱਚਦੀਆਂ, ਬੋਲੀਆਂ ਤੇ ਡੀਜਿਆਂ 'ਤੇ ਕੁੜੀਆਂ ਨੂੰ ਨੱਚਣਾ ਨਹੀਂ ਆਉਂਦਾ। ਅਸੀਂ ਕਹਿੰਦੇ ਕਿ ਪੁਰਾਣਾ ਵਿਰਸਾ ਹੀ ਦੁਬਾਰਾ ਆਵੇ। ਪੁਰਾਣਾ ਵਿਰਸਾ ਜਿਵੇਂ ਹੁਣ ਆਪਣਾ ਸਾਰਾ ਚਰਖੇ ਦਾ ਪ੍ਰੋਗਰਾਮ ਸਾਰਾ ਅਸੀਂ ਯਾਦ ਉਹ ਕੁੜੀਆਂ ਨੂੰ ਕਰਾਉਣਾ ਚਾਹੁੰਦੀਆਂ। ਆਹ ਮੇਰੀਆਂ ਸਾਰੀਆਂ ਭੈਣਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ। ਸਰਪੰਚ ਗੁਰਦੇਵ ਸਿੰਘ ਦਾ ਵੀ ਸਹਿਯੋਗ ਬਹੁਤ ਆ, ਬਾਈ ਬੁੱਧ ਸਿੰਘ ਦਾ ਵੀ ਸਹਿਯੋਗ ਬਹੁਤ ਆ, ਬਾਈ ਜੈਬ ਸਿੰਘ ਦਾ ਵੀ ਸਹਿਯੋਗ ਬਹੁਤ ਮਿਲਿਆ। ਇਹੋ ਜਿਹੇ ਭਰਾ ਸਾਨੂੰ ਸਹਿਯੋਗ ਦੇਣਗੇ ਤਾਂ ਅਸੀਂ ਵੱਧ ਤੋਂ ਵੱਧ ਅੱਗੇ ਦੁੱਗਣੀਆਂ ਤੀਆਂ ਲਾਵਾਂਗੇ।
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ, ਕਿਸ ਤਰ੍ਹਾਂ ਦਾ ਤੁਸੀਂ ਤੀਆਂ ਦਾ ਪ੍ਰੋਗਰਾਮ ਕੀਤਾ, ਕਿੱਦਾਂ ਦਾ ਸਹਿਯੋਗ ਰਿਹਾ ਲੋਕਾਂ ਦਾ, ਕਿਸ ਤਰ੍ਹਾਂ?
ਹਾਂਜੀ, ਮੈਂ ਖੁਸ਼ਵਿੰਦਰ ਕੌਰ, ਪਿੰਡ ਸੱਦਾ ਸਿੰਘ ਵਾਲਾ, ਮੋਗੇ ਤੋਂ ਅਸੀਂ ਬੋਲਦੇ ਹਾਂ। ਮੇਰੇ ਵਿਆਹ ਨੂੰ 34 ਸਾਲ ਹੋ ਗਏ ਤਕਰੀਬਨ, ਗਿੱਲ ਫੈਮਿਲੀ 'ਚ ਮੇਰਾ ਵਿਆਹ ਹੋਇਆ ਤੇ ਪਰ ਪਹਿਲਾ ਪ੍ਰੋਗਰਾਮ ਅਸੀਂ ਇਹੀ ਮਨਾਇਆ ਗਿਆ। 34 ਸਾਲਾਂ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਨਹੀਂ ਕੀਤਾ ਇੱਥੇ ਪਿੰਡ ਸੱਦਾ ਸਿੰਘ ਵਾਲਾ ਤੇ ਬਹੁਤ ਵਧੀਆ ਸੀ। ਧੀਆਂ ਭੈਣਾਂ ਨੂੰ ਮੌਕਾ ਮਿਲਿਆ ਵੀ ਆ ਕੇ ਆਪਦੀਆਂ ਪੇਕੇ ਪਿੰਡ ਆ ਕੇ ਇੰਜੋਇਮੈਂਟ ਕਰਦੀਆਂ, ਸਹੇਲੀਆਂ ਨੂੰ ਮਿਲਦੀਆਂ। ਇਹ ਮਾਤਾਵਾਂ ਨੇ, ਬਜ਼ੁਰਗਾਂ ਨੇ ਵੀ ਸਾਡਾ ਬਹੁਤ ਐਤਕੀ ਸਾਥ ਦਿੱਤਾ। ਗੁਰਦੇਵ ਸਰਪੰਚ ਨੇ, ਇਹਦਾ ਸਾਬਕਾ ਜਿਹੜਾ, ਇਹਨੇ ਵੀ ਬਹੁਤ ਸਾਡਾ ਸਾਥ ਦਿੱਤਾ। ਅਸੀਂ ਚਾਹੁੰਦੇ ਹਾਂ ਵੀ ਇਹ ਵਿਰਸਾ ਹੁਣ ਸਾਰੇ ਭੁੱਲਦੇ ਜਾਂਦੇ ਆ, ਗਾਂਹ ਵਾਸਤੇ ਵੀ ਆਪਾਂ ਇਹਨਾਂ ਨੂੰ ਅੱਗੇ ਵਿਰਸੇ ਨੂੰ ਲਿਆਉਣਾ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਡੀਜਿਆਂ 'ਤੇ ਨੱਚਣਾ ਆਉਂਦਾ, ਵਿਰਸੇ ਵੀ ਗਿੱਧਾ ਨਹੀਂ ਪਾਉਣਾ ਆਉਂਦਾ।
ਅਸੀਂ ਕਹਿੰਦੇ ਵੀ ਇਹ ਗਿੱਧਾ ਪਵੇ ਤੇ ਗਾਂਹ ਵਾਸਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਪ੍ਰੋਗਰਾਮ ਪਿੰਡ ਪਿੰਡ ਵਿੱਚ ਹੋਣੇ ਚਾਹੀਦੇ।
ਮਾਤਾ ਜੀ, ਤੁਸੀਂ ਤੀਆਂ ਦਾ ਪ੍ਰੋਗਰਾਮ ਕਰਾਇਆ, ਅੱਜ ਕੱਲ੍ਹ ਲੋਕ ਬਹੁਤ ਘੱਟ ਕੁੜੀਆਂ ਗਿੱਧਾ ਪਾਉਂਦੀਆਂ।
ਹਾਂਜੀ।
ਤੁਹਾਡੇ ਸਮੇਂ ਦੇ ਵਿੱਚ ਪਹਿਲਾਂ ਬਹੁਤ ਪ੍ਰਚਲਿਤ ਸੀ ਇਹ ਪ੍ਰੋਗਰਾਮ, ਤੇ ਕੀ ਕੁੜੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਹਿੰਦਰ ਕੌਰ, ਪਿੰਡ ਸੱਦਾ ਸਿੰਘ ਵਾਲਾ। ਸਾਡੇ ਪਿੰਡ ਬੁੱਧ ਸਿੰਘ ਦੇ ਘਰੋਂ ਇਹਨੇ ਬਹੁਤ ਉਤਸ਼ਾਹ ਕੀਤਾ, ਪ੍ਰੇਰਿਆ, ਤੀਆਂ ਲਵਾਈਆਂ, ਜੋ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਪਿਛਲੇ ਸਮੇਂ 'ਚ ਧੀਆਂ ਭੈਣਾਂ ਇਕੱਠੀਆਂ ਹੋ ਕੇ ਤਰਿੰਜਣਾਂ 'ਚ ਇਕੱਠੀਆਂ ਹੁੰਦੀਆਂ ਸੀ, ਤੀਆਂ ਲਾਉਂਦੀਆਂ ਸੀ ਤੇ ਬੱਚੇ ਖੁਸ਼ ਹੁੰਦੇ ਸੀ, ਮਾਪਿਆਂ ਦੇ ਘਰੇ ਜਾਂਦੀਆਂ ਸੀ। ਹੁਣ ਦਾ ਸਮਾਂ ਬਦਲ ਗਿਆ, ਡੀਜਿਆਂ ਦਾ ਸਮਾਂ ਆ ਗਿਆ ਤੇ ਬੱਚੇ ਉੱਥੇ ਗਿੱਧਾ ਤਾਂ ਜਾਣਦਾ ਕੋਈ ਨਹੀਂ ਪਾਉਣਾ। ਪਰ ਸਾਡੇ ਪਿੰਡ ਐਤਕੀ ਤੀਆਂ ਲਾਈਆਂ, ਦੋ ਪੱਤੀਆਂ ਨੇ ਸਹਿਯੋਗ ਦਿੱਤਾ। ਬੁੱਧ ਸਿੰਘ, ਇਹ ਮੁੰਡਾ ਗੁਰਦੇਵ ਸਿੰਘ, ਜੈਬ ਸਿੰਘ, ਇਹਨਾਂ ਨੇ ਅੱਗੇ ਲਾ ਕੇ ਵੱਧ ਚੜ੍ਹ ਕੇ ਧੀਆਂ ਭੈਣਾਂ ਨੂੰ ਪਾਣੀ ਦਾ ਪ੍ਰਬੰਧ ਕੀਤਾ। ਇੱਥੇ ਜੋ ਬਣਦਾ ਪ੍ਰਬੰਧ ਸੀ ਉਹਨਾਂ ਨੇ ਕੀਤਾ ਤੇ ਅਸੀਂ ਅੱਜ ਖੁਸ਼ ਹਾਂ।
ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਗੁਰਦੇਵ ਸਿੰਘ, ਸਾਬਕਾ ਸਰਪੰਚ ਜੀ, ਪਿੰਡ ਸੱਦਾ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ।
ਤੇ ਅੱਜ ਤੁਸੀਂ ਤੀਆਂ ਦਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਲੋਕਾਂ ਦਾ?
ਸਾਰਾ ਅੱਜ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਾਰਾ ਪਿੰਡ ਸੱਦਾ ਸਿੰਘ ਵਾਲੇ ਨੇ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜੀ। ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਜੀ, ਪਿੰਡ ਪਿੰਡ ਤਿਉਹਾਰ ਮਨਾਇਆ ਜਾਵੇ ਜੀ, ਵੀ ਇਹ ਵਿਰਸਾ ਭੁੱਲਣਾ ਨਹੀਂ ਚਾਹੀਦਾ, ਵਧੀਆ ਤਿਉਹਾਰ ਮਨਾਉਣੇ ਚਾਹੀਦੇ ਆ, ਪੁਰਾਣੇ ਵਿਰਸੇ ਨਾਲ ਜੁੜਨਾ ਚਾਹੀਦਾ ਜੀ।
ਪਿੰਡ ਦਾ ਵਾਸੀਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਬਹੁਤ ਵਧੀਆ ਸਹਿਯੋਗ ਜੀ, ਸਾਰਿਆਂ ਨੇ ਰਲ ਮਿਲ ਕੇ ਬਹੁਤ ਵਧੀਆ, ਸਾਰਿਆਂ ਦਾ ਧੰਨਵਾਦ ਜੀ।
ਪੰਜਾਬ ਸਰਕਾਰ ਨੂੰ ਇਹੋ ਜਿਹੇ ਉਪਰਾਲੇ ਕਰਾਉਣੇ ਚਾਹੀਦੇ ਆ?
ਹਾਂਜੀ, ਜ਼ਰੂਰ ਕਰਾਉਣੇ ਚਾਹੀਦੇ ਆ ਜੀ।
ਜੀ, ਤੁਹਾਡੇ ਪਿੰਡ ਅੱਜ ਕੋਈ ਤੀਆਂ ਦਾ ਉਪਰਾਲਾ ਕੀਤਾ ਗਿਆ ਹੈ, ਕਿਹਨਾਂ ਨੇ ਸਹਿਯੋਗ ਦਿੱਤਾ, ਕਿਸ ਤਰ੍ਹਾਂ ਦਾ ਹੋਇਆ, ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਬਾਰੇ?
ਉਹਦੇ ਬਾਰੇ ਮੈਂ ਖੁਸ਼ਵਿੰਦਰ ਕੌਰ, ਪਿੰਡ ਸੱਦਾ ਸਿੰਘ ਵਾਲਾ, ਮੋਗਾ। ਤੇ ਅੱਜ ਸਾਡੇ ਤੀਆਂ ਦਾ ਤਿਉਹਾਰ ਸੀਗਾ ਜਿਹੜਾ ਅੱਜ ਅਸੀਂ ਬੱਲੋ ਪਾਈ ਹੈ। 15 ਦਿਨ ਅਸੀਂ ਤੀਆਂ ਦਾ ਤਿਉਹਾਰ ਕੀਤਾ। ਕੁੜੀਆਂ ਕਤਰੀਆਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਸੰਯੋਗ ਹੋਇਆ ਤੇ ਬਹੁਤ ਸੋਹਣੀਆਂ ਨੱਚ ਟੱਪ ਕੇ ਉਹਨਾਂ ਨੇ ਤੀਆਂ ਦਾ ਇੰਜੋਇਮੈਂਟ ਕੀਤਾ, ਹੈ ਨਾ। ਅਸੀਂ ਕਹਿੰਦੇ ਹਾਂ ਵੀ ਗਾਂਹ ਵਾਸਤੇ ਵੀ ਇਹ ਵਿਰਸਾ ਅਲੋਪ ਹੁੰਦਾ ਜਾਂਦਾ, ਜਿਹਨੂੰ ਅਸੀਂ ਸੰਭਾਲਣ ਦੀ ਲੋੜ ਹੈ। ਤੇ ਅਸੀਂ ਕਹਿੰਦੇ ਵੀ ਹੁਣ ਗਾਂਹ ਵਾਸਤੇ ਵੀ ਅਸੀਂ ਹੋਰ ਇਦੋਂ ਵੀ ਵਧੀਆ ਉਪਰਾਲਾ ਕਰੀਏ। ਸਰਕਾਰ ਨੂੰ ਵੀ ਚਾਹੀਦਾ ਇਹੋ ਜਿਹੇ ਪ੍ਰੋਗਰਾਮ ਕਰਾਉਣ ਤੇ ਆਪਦਾ ਵਿਰਸੇ ਨੂੰ ਸੰਭਾਲਣ, ਹੈ ਨਾ। ਗੁਰਦੇਵ ਸਿੰਘ ਸਾਬਕਾ ਸਰਪੰਚ, ਇਹਨੇ ਸਾਡਾ ਬਹੁਤ ਸਹਿਯੋਗ ਦਿੱਤਾ, ਗਾਂਹ ਵਾਸਤੇ ਵੀ ਇਹਨੇ ਬਹੁਤ ਜ਼ਿਆਦਾ ਸਹਿਯੋਗ ਦੇਣਾ ਸਾਨੂੰ। ਅਸੀਂ ਸਾਰਿਆਂ ਨੇ ਰਲ ਮਿਲ ਕੇ, ਸਾਰੀਆਂ ਕੁੜੀਆਂ ਕਤਰੀਆਂ ਨੇ ਰਲ ਮਿਲ ਕੇ ਇਹ ਪ੍ਰੋਗਰਾਮ ਕੀਤਾ। ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਕਰੇ ਗਾਂਹ ਵਾਸਤੇ ਸਾਨੂੰ। ਧੰਨਵਾਦ।